ਹਵਾਈ ਫਾਇਰ ਕੁਝ ਲੋਕ ਕਰਦੇ ਹੁੰਦੇ ਨੇ, ਇੱਕ ਜ਼ਖਮੀ ਵੀ ਲਾੜੀ ਹੋ ਗਈ ਸੀਗੀ। ਤੁਸੀਂ ਮੀਟਿੰਗ ਕੀਤੀ ਹੈ, ਕੀ ਹਦਾਇਤਾਂ ਮੈਰਿਜ ਪੈਲੇਸ ਵਾਲਿਆਂ ਨੂੰ ਤੁਸੀਂ ਦਿੱਤੀਆਂ?
ਵਿਆਹ ਸ਼ਾਦੀ ਵਾਲੇ ਦਿਨ ਲੋਕੀ ਜਾਂ ਤਾਂ ਹਥਿਆਰਾਂ ਨੂੰ ਸ਼ੋਅ ਕਰਦੇ ਨੇ, ਉਸ ਚੀਜ਼ ਦੀ ਪ੍ਰਦਰਸ਼ਨੀ ਕਰਦੇ ਨੇ, ਹਵਾ ਦੇ ਵਿੱਚ ਚਲਾਉਂਦੇ ਨੇ। ਕਈ ਵਾਰ ਇੰਸੀਡੈਂਟ ਇਹ ਵੀ ਸਾਹਮਣੇ ਆਏ ਆ ਕਿ ਕਾਫੀ ਇੱਕ ਵਾਰ ਡਾਂਸਰਸ ਦੀ ਡੈਥ ਹੋਈ ਸੀ। ਜਿੰਨੇ ਵੀ ਮੈਰਿਜ ਪੈਲੇਸਿਸ ਨੇ, ਉੱਥੋਂ ਹਥਿਆਰਾਂ ਨੂੰ ਲਿਜਾਣ 'ਤੇ ਬਿਲਕੁਲ ਪਾਬੰਦੀ ਹੈ, ਚਾਹੇ ਉਹ ਤੁਹਾਡਾ ਲਾਇਸੈਂਸੀ ਵੈਪਨ ਹੈ, ਚਾਹੇ ਗੈਰ ਲਾਇਸੈਂਸੀ ਹੈ। ਇਸ ਕਰਕੇ ਸਾਰੇ ਮੈਰਿਜ ਪੈਲੇਸ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੇ ਪੈਲੇਸਿਸ ਦੇ ਬਾਹਰ ਇੱਕ ਨੋਟਿਸ ਚਿਪਕਾਉਣਗੇ, ਜਿਸ ਨੋਟਿਸ ਦੇ ਤਹਿਤ ਕਿਸੇ ਵੀ ਤਰੀਕੇ ਦਾ ਹਥਿਆਰ ਅਗਰ ਉਹ ਲੈ ਕੇ ਆਉਂਦੇ ਨੇ ਤਾਂ ਉਹ ਐਂਟਰ ਹੋਣ ਦਿੱਤਾ ਨਹੀਂ ਜਾਊਗਾ। ਕਿ ਅਗਰ ਕੋਈ ਵੀ ਬੰਦਾ ਸੈਲੀਬ੍ਰੇਟਰੀ ਫਾਇਰਿੰਗ ਕਰਦਾ ਵਾ, ਜਸ਼ਨ ਮਨਾਉਣ ਲਈ ਗੋਲੀ ਚਲਾਉਂਦਾ ਵਾ, ਤਾਂ ਉਸ ਨੂੰ ਉਸ ਦੇ ਮੁਕੱਦਮਾ ਦਰਜ ਹੋਊਗਾ, ਜਿਸ ਦੇ ਤਹਿਤ ਉਹਨੂੰ ਦੋ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਏ ਜੁਰਮਾਨਾ ਹੋ ਸਕਦਾ ਵਾ। ਵੈਸੇ ਵੀ ਲੋਕਾਂ ਨੂੰ ਲਾਅ ਦੇ ਪਤਾ ਹੋਣਾ ਚਾਹੀਦਾ ਵਾ ਕਿ ਇਸ ਚੀਜ਼ ਤੇ ਪਾਬੰਦੀ ਹੈ। ਬਾਕੀ ਜੇ ਕੋਈ ਸੈਲੀਬ੍ਰਿਟੀ ਫਾਇਰ ਕਰਦਾ, ਉਹਦੇ ਵਿੱਚ ਮੁਕੱਦਮਾ ਵੀ ਦ- ਦਰਜ ਰਜਿਸਟਰ ਹੋਊਗਾ।
ਕਾਫੀ ਸਾਊਂਡ ਨੂੰ ਵੀ ਲੈ ਕੇ, ਡੀਜੇ ਨੂੰ ਵੀ ਲੈ ਕੇ ਕਾਫੀ ਕਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਡੀਜੇ ਦਾ ਕਈ ਵਾਰੀ ਸਾਊਂਡ ਬਹੁਤ ਜ਼ਿਆਦਾ ਹੁੰਦਾ, ਆਮ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਨੋਇਸ ਪੋਲਿਊਸ਼ਨ ਵੱਧਦਾ। ਉਸ ਤੇ ਵੀ ਕੋਈ ਚੈੱਕ ਜਿਹੜਾ ਉਹ ਪੁਲਿਸ ਰੱਖੇਗੀ?
ਅ, ਬਿਲਕੁਲ ਜੀ, ਖਾਸ ਤੌਰ ਤੇ ਜਿਹੜੇ ਪੈਲੇਸਿਸ ਰਿਹਾਇਸ਼ੀ ਏਰੀਆਜ਼ ਦੇ ਵਿੱਚ ਨੇ, ਜਿੱਥੇ ਆਸ-ਪਾਸ ਲੋਕ ਰਹਿੰਦੇ ਨੇ, ਉੱਥੇ ਖਾਸ ਤੌਰ ਤੇ ਅ, ਸਾਨੂੰ ਹਦਾਇਤਾਂ ਆਈਆਂ ਨੇ, ਜਿਸ ਦੇ ਤਹਿਤ ਅਸੀਂ ਨੋਇਸ ਮੀਟਰਸ ਲੈ ਕੇ ਉੱਥੇ ਚੈਕਿੰਗ ਕਰਾਂਗੇ। ਜੇ ਦਿਨ ਦੇ ਟਾਈਮ ਪਚਵਾਲੀ ਪਚਵੰਜਾ ਡੈਸੀਬਲ ਤੋਂ ਉੱਪਰ ਤੇ ਰਾਤ ਦੇ ਟਾਈਮ ਪੰਤਾਲੀ ਡੈਸੀਬਲ ਤੋਂ ਉੱਪਰ ਕੋਈ ਵੀ ਸਾਊਂਡ ਪਾਇਆ ਜਾਂਦਾ ਵਾ, ਤਾਂ ਪੈਲੇਸ ਦਾ ਚਲਾਨ ਹੋ ਸਕਦਾ ਵਾ, ਜਿਸ ਦੇ ਤਹਿਤ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲੱਗ ਸਕਦਾ ਵਾ। ਅਗਰ ਤੁਸੀਂ ਇਹੀ ਗਲਤੀ ਤਿੰਨ ਵਾਰ ਦੁਹਰਾਉਂਦੇ ਹੋ, ਲਗਾਤਾਰ ਤਿੰਨ ਵਾਰ ਤੁਹਾਡਾ ਚਲਾਨ ਹੁੰਦਾ ਵਾ, ਤਾਂ ਤੁਹਾਡੇ ਪੈਲੇਸ ਨੂੰ ਪੂਰਨ ਤੌਰ ਤੇ ਸੀਲ ਵੀ ਕੀਤਾ ਜਾ ਸਕਦਾ ਵਾ। ਇਸ ਤੋਂ ਇਲਾਵਾ ਡੀਜੇ ਵਾਲਿਆਂ ਦੇ ਅ, ਖਾਸ ਤੌਰ ਤੇ ਧਿਆਨ 'ਚ ਲਿਆਂਦਾ ਗਿਆ ਹੈ ਕਿ ਕਿਸੇ ਵੀ ਤਰੀਕੇ ਦੇ ਗਾਣੇ ਜੋ ਭੜਕਾਊ ਗਾਣੇ ਹੁੰਦੇ ਨੇ, ਖਾਸ ਤੌਰ ਤੇ ਹਥਿਆਰਾਂ ਨਾਲ ਸੰਬੰਧਿਤ ਜਾਂ ਜਿਸ ਵਿੱਚ ਵੂਮਨ ਨੂੰ ਆਬਜੈਕਟੀਫਾਈ ਕੀਤਾ ਜਾਂਦਾ ਵਾ, ਇਹੋ ਜਿਹੇ ਗਾਣੇ ਤੇ ਵੀ ਪੂਰਨ ਪਾਬੰਦੀ ਹੈ।
ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਇਹਨਾਂ ਦਿਨਾਂ ਦੇ ਵਿੱਚ ਮੈਰਿਜ ਪੈਲਸਾਂ ਦੇ ਵਿੱਚ ਬਹੁਤ ਜ਼ਿਆਦਾ ਅ, ਲੋਕ ਵੀ ਆਉਂਦੇ ਨੇ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਕਿ ਵਿਆਹ ਸ਼ਾਦੀਆਂ ਦੇ ਦੌਰਾਨ ਜਿਹੜੇ ਕੁਝ ਲੋਕ ਹੁੰਦੇ ਨੇ ਉਹ ਹਵਾਈ ਫਾਇਰ ਕਰਦੇ ਨੇ, ਤਾਂ ਉਸ ਦੇ ਚੱਕਰ ਦੇ ਵਿੱਚ ਕਈ ਵਾਰ ਕੋਈ ਜ਼ਖਮੀ ਵੀ ਹੋ ਜਾਂਦਾ। ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਘਟਨਾ ਸਾਹਮਣੇ ਆਈ ਸੀ, ਜਿੱਥੇ ਡੋਲੀ ਵੇਲੇ ਇੱਕ ਵਿਅਕਤੀ ਨੇ ਹਵਾਈ ਫਾਇਰ ਕੀਤਾ ਤੇ ਉਹ ਫਾਇਰ ਜਿਹੜਾ ਉਹ ਲਾੜੀ ਦੇ ਮੱਥੇ ਦੇ ਨਾਲ ਹੁੰਦੇ ਹੋਏ ਉਹ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਹੋਰ ਵੀ ਸਖਤੀ ਵਰਤੀ ਹੈ, ਕਿਉਂਕਿ ਇਹਨਾਂ ਅ, ਦਿਨਾਂ ਦੇ ਵਿੱਚ ਵਿਆਹ ਸ਼ਾਦੀਆਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ, ਵਿਆਹ ਦਾ ਸੀਜ਼ਨ ਵੀ ਇਸ ਨੂੰ ਕਿਹਾ ਜਾਂਦਾ। ਤਾਂ ਸਾਡੇ ਨਾਲ ਇਸ ਸਮੇਂ ਮੁੱਲਾਂਪੁਰ ਦਾਖਾ ਦੇ DSP ਵਰਿੰਦਰ ਖੋਸਾ ਸਾਡੇ ਨਾਲ ਮੌਜੂਦ ਨੇ। ਪਿਛਲੀ ਦਿਨੀ ਹੀ ਇਹਨਾਂ ਨੇ ਮੈਰਿਜ ਪੈਲਸਾਂ ਵਾਲਿਆਂ ਦੇ ਨਾਲ ਮੀਟਿੰਗ ਵੀ ਕੀਤੀ ਸੀ ਤੇ ਸਖਤ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਕਿ ਜੇਕਰ ਤੁਹਾਡੇ ਪੈਲਸ ਦੇ ਵਿੱਚ ਕੋਈ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਸਖਤ ਐਕਸ਼ਨ ਜਿਹੜਾ ਉਹ ਲਿਆ ਜਾਏਗਾ, ਨਾ ਕਿ ਸਿਰਫ ਫਾਇਰ ਕਰਨ ਵਾਲੇ ਤੇ ਸਗੋਂ ਪੈਲਸ ਵਾਲੇ ਨੇ ਵੀ, ਜਿਸ ਨੇ ਅਲਾਊਡ ਕੀਤਾ ਹੋਏਗਾ ਉੱਥੇ ਹਥਿਆਰ ਲੈ ਕੇ ਆਣਾ, ਉਸ ਤੇ ਵੀ ਸਖਤ ਐਕਸ਼ਨ ਜਿਹੜਾ ਉਹ ਹੋ ਸਕਦਾ। ਗੱਲਬਾਤ ਕਰਦੇ ਹਾਂ ਕਿ ਹੋਰ ਕਿਹੜੀਆਂ-ਕਿਹੜੀਆਂ ਸਖਤਾਈਆਂ ਹਦਾਇਤਾਂ ਜਿਹੜੀਆਂ ਨੇ ਮੈਰਿਜ ਪੈਲਸ ਵਾਲਿਆਂ ਨੂੰ ਦਿੱਤੀਆਂ ਨੇ। ਅ, ਸਰ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਬਹੁਤ ਸਾਰੇ ਮੈਰਿਜ ਪੈਲਸ ਇਸ ਸਮੇਂ ਬਿਜ਼ੀ ਚੱਲ ਰਹੇ ਨੇ। ਅ, ਪਿੱਛੇ ਜੇ ਘਟਨਾ ਹੋਈ ਸੀ, ਹਵਾਈ ਫਾਇਰ ਕੁਝ ਲੋਕ ਕਰਦੇ ਹੁੰਦੇ ਨੇ, ਇੱਕ ਜ਼ਖਮੀ ਵੀ ਲਾੜੀ ਹੋ ਗਈ ਸੀਗੀ। ਤੁਸੀਂ ਮੀਟਿੰਗ ਕੀਤੀ ਹੈ, ਕੀ ਹਦਾਇਤਾਂ ਮੈਰਿਜ ਪੈਲਸ ਵਾਲਿਆਂ ਨੂੰ ਤੁਸੀਂ ਦਿੱਤੀਆਂ ਨੇ?
ਇਸ ਦੇ ਸੰਬੰਧ ਵਿੱਚ ਜੋ ਅਸੀਂ ਲੁਧਿਆਣਾ ਦਿਹਾਤੀ ਦੇ ਮੁੱਲਾਂਪੁਰ ਦਾਖਾ ਵਿਖੇ, ਜਿਵੇਂ ਕਿ ਇੱਥੇ ਫਿਰੋਜ਼ਪੁਰ ਰੋਡ 'ਤੇ ਕਾਫੀ ਪੈਲੇਸਿਸ ਨੇ, ਸੋ ਬਾਕੀ ਸੁਧਾਰ ਅਤੇ ਜੋਧਾ ਥਾਣੇ 'ਚ ਵੀ ਪੈਲੇਸਿਸ ਨੇ, ਉਹਨਾਂ ਸਾਰਿਆਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ, ਮਾਨਯੋਗ ਪੰਜਾਬ ਸਰਕਾਰ, ਮਾਨਯੋਗ ਡੀ ਸੀ ਲੁਧਿਆਣਾ, ਜਿਨ੍ਹਾਂ ਸਾਰਿਆਂ ਵੱਲੋਂ ਸਮੇਂ-ਸਮੇਂ 'ਤੇ ਕੁਛ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਸੰਬੰਧ ਵਿੱਚ ਜਿਵੇਂ ਕਿ ਤੁਸੀਂ ਪਹਿਲੀ ਗੱਲ ਕੀਤੀ ਕਿ ਕਾਫੀ ਜਗ੍ਹਾ ਫਾਇਰਿੰਗ ਨਾਲ ਨੁਕਸਾਨ ਵੀ ਹੋਇਆ, ਕਿ ਆਪਾਂ ਅਨਮੂਨਨ ਦੇਖਦੇ ਹਾਂ ਕਿ ਵਿਆਹ ਸ਼ਾਦੀ ਵਾਲੇ ਦਿਨ ਲੋਕ ਜਾਂ ਤਾਂ ਹਥਿਆਰਾਂ ਨੂੰ ਸ਼ੋਅ ਕਰਦੇ ਨੇ, ਉਸ ਚੀਜ਼ ਦੀ ਪ੍ਰਦਰਸ਼ਨੀ ਕਰਦੇ ਨੇ, ਹਵਾ ਦੇ ਵਿੱਚ ਚਲਾਉਂਦੇ ਨੇ।
ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਕਈ ਵਾਰ ਇੰਸੀਡੈਂਟ ਇਹ ਵੀ ਸਾਹਮਣੇ ਆਏ ਆ ਕਿ ਕਾਫੀ ਇੱਕ ਵਾਰ ਡਾਂਸਰ ਦੀ ਡੈਥ ਹੋਈ ਸੀ।
ਬਿਲਕੁਲ।
ਸੋ ਇਹੋ ਜਿਹੇ ਇੰਸੀਡੈਂਟ ਵੀ ਕਾਫੀ ਸਾਹਮਣੇ ਆਉਂਦੇ ਨੇ।
ਹੂੰ। ਜੀ।
ਸੋ ਜੋ ਹੁਣ ਸਾਨੂੰ ਕਲੀਅਰ ਹਦਾਇਤਾਂ ਨੇ ਕਿ ਜਿੰਨੇ ਵੀ ਮੈਰਿਜ ਪੈਲੇਸਿਸ ਨੇ, ਉੱਥੋਂ ਹਥਿਆਰਾਂ ਨੂੰ ਲਿਜਾਣ 'ਤੇ ਬਿਲਕੁਲ ਪਾਬੰਦੀ ਹੈ, ਚਾਹੇ ਉਹ ਤੁਹਾਡਾ ਲਾਇਸੈਂਸੀ ਵੈਪਨ ਹੈ, ਚਾਹੇ ਗੈਰ ਲਾਇਸੈਂਸੀ ਹੈ।
ਹੂੰ। ਹੂੰ।
ਇਸ ਕਰਕੇ ਸਾਰੇ ਮੈਰਿਜ ਪੈਲੇਸਿਸ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੇ ਪੈਲੇਸਿਸ ਦੇ ਬਾਹਰ ਇੱਕ ਨੋਟਿਸ ਚਿਪਕਾਉਣਗੇ, ਜਿਸ ਨੋਟਿਸ ਦੇ ਤਹਿਤ ਕਿਸੇ ਵੀ ਤਰੀਕੇ ਦਾ ਹਥਿਆਰ ਅਗਰ ਉਹ ਲੈ ਕੇ ਆਉਂਦੇ ਨੇ ਤਾਂ ਉਹ ਐਂਟਰ ਹੋਣ ਦਿੱਤਾ ਨਹੀਂ ਜਾਊਗਾ।
ਜੀ। ਹੂੰ।
ਇਸ ਤੋਂ ਇਲਾਵਾ ਇਹਨਾਂ ਨੂੰ ਦੱਸਿਆ ਗਿਆ ਵਾ, ਅਤੇ ਮੈਂ ਆਮ ਲੋਕਾਂ ਨੂੰ ਵੀ ਤੁਹਾਡੇ ਜ਼ਰੀਏ ਦੱਸਣਾ ਚਾਹੂੰਗਾ ਕਿ ਰੀਸੈਂਟਲੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਆਰਮਜ਼ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਵੀ ਹੋਈ ਹੈ ਕਿ ਅਗਰ ਕੋਈ ਵੀ ਬੰਦਾ ਸੈਲੀਬ੍ਰੇਟਰੀ ਫਾਇਰਿੰਗ ਕਰਦਾ ਵਾ, ਜਸ਼ਨ ਮਨਾਉਣ ਲਈ ਗੋਲੀ ਚਲਾਉਂਦਾ ਵਾ, ਤਾਂ ਉਸ ਨੂੰ ਉਸਦੇ ਮੁਕੱਦਮਾ ਦਰਜ ਹੋਊਗਾ, ਜਿਸ ਦੇ ਤਹਿਤ ਉਹਨੂੰ ਦੋ ਸਾਲ ਦੀ ਸਜ਼ਾ ਅਤੇ ਇੱਕ ਲੱਖ ਰੁਪਏ ਜੁਰਮਾਨਾ ਹੋ ਸਕਦਾ ਵਾ।
ਹੂੰ। ਹੂੰ। ਜੀ। ਹੂੰ।
ਸੋ ਇਸ ਤਰੀਕੇ ਨਾਲ ਜਿੱਥੋਂ ਤੱਕ ਹਥਿਆਰਾਂ ਦਾ ਮਾਮਲਾ ਵਾ, ਕਿਸੇ ਵੀ ਤਰੀਕੇ ਦਾ ਹਥਿਆਰ ਪੈਲੇਸਿਸ ਵਿੱਚ ਲਿਜਾਣਾ ਅਲਾਊਡ ਨਹੀਂ ਹੈ, ਅਤੇ ਪੈਲੇਸਿਸ ਨੂੰ ਹਦਾਇਤ ਕੀਤੀ ਗਈ ਹੈ ਕਿ ਜੇ ਕੋਈ ਪ੍ਰੋਟੈਕਟੀ ਹੈ, ਕਿਸੇ ਨੂੰ ਸਿਕਿਉਰਿਟੀ ਦੀ ਲੋੜ ਆ, ਤਾਂ ਤੁਹਾਡਾ ਐਟਲੀਸਟ ਤੁਹਾਡੇ ਗੇਟ ਦੇ ਉੱਪਰ ਪ੍ਰੋਪਰ ਸਿਕਿਉਰਿਟੀ ਹੋਵੇ, ਤੁਹਾਡੇ ਗੇਟ 'ਤੇ proper D F M D, H H M D, ਜਿਨ੍ਹਾਂ ਨਾਲ ਕੋਈ ਵੀ ਬੰਦਾ ਕੋਈ ਇਹੋ ਜਿਹੀ ਚੀਜ਼ ਲੈ ਕੇ ਜਾਵੇ ਉਹਨੂੰ ਰੋਕਿਆ ਜਾ ਸਕੇ।
ਹੂੰ। ਹੂੰ। ਜੀ। ਹਾਂ। ਜੀ। ਹਾਂ।
ਅਤੇ ਪੈਲਸ ਦੇ ਵਿੱਚ ਸਿਕਿਉਰਿਟੀ ਦਾ ਫਰਜ਼ ਪੈਲੇਸ ਮਾਲਕ ਦਾ ਵਾ। ਇਸ ਕਰਕੇ ਪੈਲੇਸਾਂ ਦੇ ਵਿੱਚ ਸਿਕਿਉਰਿਟੀ ਦੀ ਕੋਈ ਸਮੱਸਿਆ ਨਾ ਆਵੇ, ਉਹਦੇ ਵਾਸਤੇ ਜੇ ਕੋਈ ਵੀ ਆਈ ਪੀ ਆਉਂਦਾ ਜਾਂ ਕਿਸੇ ਕੋਈ ਥਰੈਟਨ ਪਰਸਨ ਆਉਂਦਾ, ਤਾਂ ਉਸ ਦੇ ਦੌਰਾਨ ਸਾਡੀ ਸਿਕਿਉਰਿਟੀ ਫੋਰਸਿਸ ਵੀ ਤੈਨਾਤ ਕੀਤੀਆਂ ਜਾਂਦੀਆਂ ਨੇ।
ਹਾਂ। ਹੂੰ। ਹੂੰ।
ਸੋ ਇਸ ਕਰਕੇ ਕਿਸੇ ਵੀ ਬੰਦੇ ਨੂੰ ਹਥਿਆਰ ਲਿਜਾਣ ਦੀ ਲੋੜ ਨਹੀਂ ਹੈ ਅਤੇ ਇਸ 'ਤੇ ਪੂਰਨ ਪਾਬੰਦੀ ਲਗਾਈ ਗਈ ਹੈ।
ਸਰ, ਇਹ ਕਾਫੀ ਦੇਖਿਆ ਜਾਂਦਾ ਕਿ ਤੜੀਬਾਜ਼ੀ ਮੰਨਿਆ ਜਾਂਦਾ ਜਦੋਂ ਕੋਈ ਹਵਾਈ ਫਾਇਰ ਕਰਦਾ, ਜਾਂ ਖਾਸ ਤੌਰ 'ਤੇ ਆਪਣੇ ਵਿਆਹ ਵਾਲੇ ਜਿਹੜੇ ਕੋਟ ਪੈਂਟ ਹੁੰਦੇ ਉਹਨਾਂ 'ਤੇ ਆਪਣਾ ਰਿਵਾਲਵਰ ਟੰਗ ਕੇ ਲੈ ਕੇ ਜਾਂਦਾ, ਬਹੁਤ ਇਸ ਨੂੰ ਤੜੀਬਾਜ਼ੀ ਮੰਨਿਆ ਜਾਂਦਾ। ਤੇ ਪੈਲਸਾਂ ਦੇ ਪਰ ਨੋਟਿਸ ਲੱਗੇ ਹੋਣ ਦੇ ਬਾਵਜੂਦ ਵੀ ਪੈਲਸਾਂ ਦੇ ਵਿੱਚ ਹਥਿਆਰ ਜਾਂਦੇ ਨੇ, ਉਹ ਫਿਰ ਕਿਸ ਤਰ੍ਹਾਂ ਹੁਣ ਚੈੱਕ ਰੱਖਿਆ ਜਾਏਗਾ ਪੈਲਸਾਂ 'ਤੇ?
ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਅਸੀਂ ਮੈਰਿਜ ਪੈਲੇਸਿਸ ਨੂੰ ਹਦਾਇਤਾਂ ਕੀਤੀਆਂ ਕਿ ਜਦੋਂ ਵੀ ਕੋਈ ਤੁਹਾਡਾ ਕਸਟਮਰ ਜਾਂ ਤੁਹਾਡਾ ਮਹਿਮਾਨ ਕੋਈ ਬੁਕਿੰਗ ਕਰਾਉਣ ਲਈ ਆਉਂਦਾ ਵਾ, ਤਾਂ ਤੁਹਾਡੀ ਜ਼ਿੰਮੇਵਾਰੀ ਹੋਊਗੀ, ਉਹਨਾਂ ਤੋਂ ਅਸੀਂ ਸਿਗਨੇਚਰ ਦੇ ਅਧੀਨ ਇਹ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਉਹਨਾਂ ਨੂੰ ਜਾਣੂ ਕਰਾਉਂਗੇ ਕਿ ਸਾਡੇ ਪੈਲੇਸ ਦੇ ਵਿੱਚ ਹਥਿਆਰ ਲਗਵਾਉਣ 'ਤੇ ਪਾਬੰਦੀ ਹੈ।
ਜੀ। ਹੂੰ। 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 ਹੂੰ।
ਅਗਰ ਕੋਈ ਬਿਲਕੁਲ ਜੀ, ਤਾਂ ਤੁਸੀਂ ਉਹਨਾਂ ਤੋਂ ਲਿਖਵਾ ਕੇ ਉਹਨਾਂ ਨੂੰ ਲਓ ਵੀ ਤੁਹਾਡੇ ਇਸ ਚੀਜ਼ 'ਤੇ ਪਾਬੰਦੀ ਹੈ, ਤਾਂ ਕਿ ਕੱਲ੍ਹ ਜ਼ਿੰਮੇਵਾਰੀ ਬਿਲਕੁਲ ਮਹਿਮਾਨ ਦੀ ਬਣੂਗੀ ਵੀ ਤੁਹਾਡੇ ਵੱਲੋਂ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਸੀ।
ਇੱਕ ਅੰਡਰਟੇਕਿੰਗ ਲਿੱਤੀ ਜਾਏਗੀ। ਹਾਂ। ਹੂੰ। ਜੀ।
ਵੈਸੇ ਵੀ ਲੋਕਾਂ ਨੂੰ ਲਾਅ ਦੇ ਪਤਾ ਹੋਣਾ ਚਾਹੀਦਾ ਕਿ ਇਸ ਚੀਜ਼ 'ਤੇ ਪਾਬੰਦੀ ਹੈ।
ਹੂੰ। ਹਾਂ।
ਬਾਕੀ ਜੇ ਕੋਈ ਸੈਲੀਬ੍ਰਿਟੀ ਫਾਇਰ ਕਰਦਾ, ਉਹਦੇ ਵਿੱਚ ਮੁਕੱਦਮਾ ਵੀ ਦਰਜ ਰਜਿਸਟਰ ਹੋਊਗਾ।
ਹਾਂ। ਸਰ, ਕੋਈ ਮੈਟਲ ਡਿਟੈਕਟਰ ਵਗੈਰਾ ਲਗਾਉਣ ਦੀ ਵੀ ਕੋਈ ਹਦਾਇਤ ਕੀਤੀ ਹੈ ਕਿ ਕੋਈ ਆਪਣੀ ਸਿਕਿਉਰਿਟੀ ਨੂੰ ਮੈਟਲ ਡਿਟੈਕਟਰਸ ਦਿੱਤੇ ਜਾਣ ਤਾਂ ਕਿ ਉਹ ਹਰੇਕ ਮਹਿਮਾਨ ਦੀ ਚੈਕਿੰਗ ਕਰੇ?
ਦੂਸਰਾ ਸਾਡੇ ਵੱਲੋਂ ਬਿਲਕੁਲ ਜੀ, ਇਹ ਵੀ ਹਦਾਇਤ ਕੀਤੀ ਗਈ ਕਿ ਉਹ ਡੋਰ ਫਰੇਮ ਮੈਟਲ ਡਿਟੈਕਟਰ ਜਾਂ ਹੈਂਡ ਹੈਲਡ ਮੈਟਲ ਡਿਟੈਕਟਰ ਆਪਣੇ ਗੇਟਸ ਦੇ ਉੱਪਰ ਲਗਾਉਣ, ਤਾਂ ਕਿ ਇਸ ਦੀ ਸਰਸਰੀ ਜਦੋਂ ਆਪਣਾ ਬੰਦਾ ਲੰਘਦਾ ਵਾ ਉਹਦੀ ਚੈਕਿੰਗ ਕਰ ਸਕੇ।
ਜੀ। ਹੂੰ।
ਇਸ ਤੋਂ ਇਲਾਵਾ ਸਾਡੇ ਤੋਂ ਵੀ ਸਮੇਂ-ਸਮੇਂ 'ਤੇ ਚੈਕਿੰਗ ਕੀਤੀ ਜਾਂਦੀ ਹੈ, ਰੇਡਸ ਕੀਤੀਆਂ ਜਾਂਦੀਆਂ, ਮੈਰਿਜ ਪੈਲੇਸਿਸ ਚੈੱਕ ਕੀਤੇ ਜਾਂਦੇ ਆ, ਤਾਂ ਕਿ ਕੋਈ ਵੀ ਅਗਰ ਇਸ ਚੀਜ਼ ਦੀ ਉਲੰਘਣਾ ਕਰਦਾ ਵਾ ਤਾਂ ਉਲੰਘਣਾ ਕਰਨ 'ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਹੂੰ। ਸਰ, ਸਮੇਂ-ਸਮੇਂ ਤੇ ਹਰੇਕ ਅਫਸਰ ਜਿਹੜੇ ਜਾਗਰੂਕ ਕਰਦੇ ਰਹਿੰਦੇ ਆ ਪੈਲਸ ਵਾਲਿਆਂ ਨੂੰ, ਬਟ ਫਿਰ ਵੀ ਇਹ ਇਨਸੀਡੈਂਟ ਰੁਕਦੇ ਨਹੀਂ ਹੈਗੇ। ਹਰੇਕ ਪੈਲਸ ਦੇ ਬਾਹਰ ਬੋਰਡ ਜ਼ਰੂਰ ਲੱਗਿਆ ਹੋਇਆ ਕਿ ਹਥਿਆਰ ਅੰਦਰ ਲੈ ਕੇ ਜਾਣਾ ਮਨਾ, ਪਰ ਮੰਨਦਾ ਕੋਈ ਨਹੀਂ ਹੈਗਾ।
ਦੇਖੋ ਜੀ, ਕਾਫੀ ਜਗ੍ਹਾ 'ਤੇ ਕਾਰਵਾਈ ਵੀ ਹੋਈ ਹੈ। ਸੋ ਇਹ ਤਾਂ ਤੁਹਾਡੀ ਆਪਣੀ ਸੇਫਟੀ ਹੈ, ਜੇ ਤੁਸੀਂ ਇਸ ਚੀਜ਼ ਦੀ ਉਲੰਘਣਾ ਕਰੋਗੇ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਬਾਕੀ ਜਿਵੇਂ ਆਪਾਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਹੌਲੀ ਹੌਲੀ ਚੇਂਜਿਸ ਆਉਂਦੀਆਂ ਨੇ। ਸੋ ਜਿਵੇਂ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਬੜੀਆਂ ਡੈਥ ਹੁੰਦੀਆਂ ਸੀ ਇਹਦੇ ਕਰਕੇ, ਰਾਈਟ? ਜਦੋਂ ਦਾ ਆਪਾਂ ਇਸ ਚੀਜ਼ 'ਤੇ ਪੂਰਨ ਬੈਨ ਕੀਤਾ ਵਾ, ਜਿਵੇਂ ਕਿ ਅੱਜ ਕੱਲ੍ਹ ਈਵਨ ਸੋਸ਼ਲ ਮੀਡੀਆ ਤੁਸੀਂ ਹਥਿਆਰ ਨਹੀਂ ਚਲਾ ਸਕਦੇ। ਪਹਿਲਾਂ ਲੋਕ ਬੜੀ ਫਾਇਰਿੰਗ ਕਰਕੇ ਸੋਸ਼ਲ ਮੀਡੀਆ 'ਤੇ ਵੀਡੀਓਜ਼ ਪਾਉਂਦੇ ਨੇ, ਜਿਨ੍ਹਾਂ ਨਾਲ ਲੋਕਾਂ ਨੂੰ ਵੀ ਇਸ ਚੀਜ਼ ਨਾਲ ਜਾਂ ਬੱਚੇ ਖਾਸ ਤੌਰ 'ਤੇ ਜੋ ਇਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਆ, ਉਹ ਵੀ ਇਹਨਾਂ ਚੀਜ਼ਾਂ ਦੀ ਰੀਸ ਕਰਦੇ ਸੀ। ਸੋ ਜਿਵੇਂ ਕਿ ਕਾਫੀ ਐਫ ਆਈ ਆਰ ਦਰਜ ਹੋਈਆਂ ਜਿਹਦੇ ਵਿੱਚ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਕੋਈ ਡੈਸ਼ਬੋਰਡ 'ਤੇ ਰੱਖ ਕੇ ਕੋਈ ਵੀਡੀਓ ਪਾ ਰਿਹਾ ਵਾ, ਕੋਈ ਫਾਇਰਿੰਗ ਕਰਦਾ ਪਾ ਰਿਹਾ, ਕੋਈ ਡੱਬ 'ਚ ਲਗਾ ਕੇ ਘੁੰਮਦਾ ਪਾ ਰਿਹਾ, ਕੋਈ ਰੀਲਸ ਪਾ ਰਿਹਾ। ਸੋ ਇਹਨਾਂ ਸਾਰੀਆਂ ਚੀਜ਼ਾਂ 'ਤੇ ਜਦੋਂ ਦੀ ਪੂਰਨ ਪਾਬੰਦੀ ਲੱਗੀ ਹੈ, ਕਾਫੀ ਚੇਂਜਿਸ ਆਈਆਂ ਨੇ ਅਤੇ ਸਾਡੇ ਕੋਲ ਜਿਵੇਂ ਪਹਿਲਾਂ ਕਾਫੀ ਕੇਸਿਸ ਇਸ ਚੀਜ਼ ਦੇ ਆਉਂਦੇ ਸੀ, ਅੱਗੇ ਨਾਲੋਂ ਕਾਫੀ ਕੇਸਿਸ ਹੁਣ ਘਟੇ ਨੇ ਜੀ।
ਸਰ, ਜਿਸ ਤਰ੍ਹਾਂ ਜੇਕਰ ਹੁਣ ਕੋਈ ਕਿਸੇ ਨੇ ਹਵਾਈ ਫਾਇਰ ਕਰਤੀ ਵਿਆਹ ਦੇ ਵਿੱਚ, ਜਿਹਨੇ ਕੀਤੀ ਉਸ ਤੇ ਤਾਂ ਐਫ ਆਈ ਆਰ ਦਰਜ ਹੋਏਗੀ ਹੋਏਗੀ, ਪੈਲਸ ਵਾਲੇ ਤੇ ਕੀ ਐਕਸ਼ਨ ਹੋ ਸਕਦਾ ਵੀ ਉਸਨੇ ਰੋਕਿਆ ਨਹੀਂ, ਉਸਨੇ ਹਥਿਆਰ ਜਾਂ ਕਿਸ ਤਰ੍ਹਾਂ ਅਲਾਉ ਕੀਤਾ, ਪੈਲਸ ਵਾਲੇ ਤੇ ਕੀ ਐਕਸ਼ਨ ਹੋਏਗਾ?
ਜੋ palace, as far as palace is concern, ਪਹਿਲੀ ਗੱਲ ਤਾਂ ਉਹਨਾਂ ਨੂੰ ਜੋ ਮਹਿਮਾਨ ਜਦੋਂ ਬੁਕਿੰਗ ਕਰਦੇ ਆ, ਉਹਨਾਂ ਦਾ ਇਨਫੋਰਮ ਕਰਾਉਣਾ ਬਹੁਤ ਜ਼ਰੂਰੀ ਹੈ, ਉਹਨਾਂ ਤੋਂ ਅੰਡਰਟੇਕਿੰਗ ਲੈਣਾ ਜ਼ਰੂਰੀ ਆ।
ਜੀ।
ਇਸ ਦੇ ਬਾਵਜੂਦ ਜੇ ਕੋਈ ਹੁੰਦਾ ਵਾ ਤਾਂ ਪੈਲੇਸ ਵਾਲੇ ਦੀ ਜ਼ਿੰਮੇਵਾਰੀ ਹੈ ਕਿ ਉਹ ਤੁਰੰਤ ਪੁਲਿਸ ਨੂੰ ਇਨਫੋਰਮ ਕਰੂਗਾ।
ਓਕੇ।
ਜੇ ਉਹ ਪੁਲਿਸ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਦਿੰਦੇ ਤਾਂ ਅਸੀਂ ਉਹਨਾਂ ਨੂੰ ਵੀ ਸਮਝਾਂਗੇ ਕਿ ਉਹ ਵੀ ਉਹਨਾਂ ਦੀ ਵੀ ਮੈਲਾਫਾਈਡ ਇੰਟੈਂਸ਼ਨ ਆ ਕਿ ਉਹਨੇ ਪੁਲਿਸ ਦੇ ਧਿਆਨ ਵਿੱਚ ਇਹ ਚੀਜ਼ ਨਹੀਂ ਲੈ ਕੇ ਆਂਦੀ। ਸੋ ਫਿਰ ਉਹਨਾਂ 'ਤੇ ਵੀ ਕਾਰਵਾਈ ਹੋ ਸਕਦੀ ਹੈ ਜੀ।
ਸਰ, ਕਾਫੀ ਸਾਊਂਡ ਨੂੰ ਵੀ ਲੈ ਕੇ, ਡੀਜੇ ਨੂੰ ਵੀ ਲੈ ਕੇ ਕਾਫੀ ਕਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਡੀਜੇ ਦਾ ਕਈ ਵਾਰੀ ਸਾਊਂਡ ਬਹੁਤ ਜ਼ਿਆਦਾ ਹੁੰਦਾ, ਆਮ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਨੋਇਸ ਪੋਲਿਊਸ਼ਨ ਵੱਧਦਾ, ਉਸ ਤੇ ਵੀ ਕੋਈ ਚੈੱਕ ਜਿਹੜਾ ਉਹ ਪੁਲਿਸ ਰੱਖੇਗੀ?
ਬਿਲਕੁਲ ਜੀ, ਖਾਸ ਤੌਰ 'ਤੇ ਜਿਹੜੇ ਪੈਲੇਸਿਸ ਰਿਹਾਇਸ਼ੀ ਏਰੀਆਜ਼ ਦੇ ਵਿੱਚ ਨੇ, ਜਿੱਥੇ ਆਸ-ਪਾਸ ਲੋਕ ਰਹਿੰਦੇ ਨੇ, ਉੱਥੇ ਖਾਸ ਤੌਰ 'ਤੇ ਸਾਨੂੰ ਹਦਾਇਤਾਂ ਆਈਆਂ ਨੇ ਜਿਸ ਦੇ ਤਹਿਤ ਅਸੀਂ ਨੋਇਜ਼ ਮੀਟਰਸ ਲੈ ਕੇ ਉੱਥੇ ਚੈਕਿੰਗ ਕਰਾਂਗੇ। ਜੇ ਦਿਨ ਦੇ ਟਾਈਮ ਪਚਵਾਲੀ ਪਚਵੰਜਾ ਡੈਸੀਬਲ ਤੋਂ ਉੱਪਰ ਅਤੇ ਰਾਤ ਦੇ ਟਾਈਮ ਪੰਤਾਲੀ ਡੈਸੀਬਲ ਤੋਂ ਉੱਪਰ ਕੋਈ ਵੀ ਸਾਊਂਡ ਪਾਇਆ ਜਾਂਦਾ ਵਾ ਤਾਂ ਪੈਲੇਸ ਦਾ ਚਲਾਨ ਹੋ ਸਕਦਾ ਵਾ, ਜਿਸ ਦੇ ਤਹਿਤ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲੱਗ ਸਕਦਾ।
ਠੀਕ ਹੈ।
ਅਗਰ ਤੁਸੀਂ ਇਹੀ ਗਲਤੀ ਤਿੰਨ ਵਾਰ ਦੁਹਰਾਉਂਦੇ ਹੋ, ਲਗਾਤਾਰ ਤਿੰਨ ਵਾਰ ਤੁਹਾਡਾ ਚਲਾਨ ਹੁੰਦਾ ਵਾ, ਤਾਂ ਤੁਹਾਡੇ ਪੈਲੇਸ ਨੂੰ ਪੂਰਨ ਤੌਰ 'ਤੇ ਸੀਲ ਵੀ ਕੀਤਾ ਜਾ ਸਕਦਾ।
ਅੱਛਾ।
ਇਸ ਤੋਂ ਇਲਾਵਾ ਡੀ ਜੇ ਵਾਲਿਆਂ ਦੇ ਖਾਸ ਤੌਰ 'ਤੇ ਧਿਆਨ 'ਚ ਲਿਆਂਦਾ ਗਿਆ ਕਿ ਕਿਸੇ ਵੀ ਤਰੀਕੇ ਦੇ ਗਾਣੇ ਜੋ ਭੜਕਾਊ ਗਾਣੇ ਹੁੰਦੇ ਨੇ, ਖਾਸ ਤੌਰ 'ਤੇ ਹਥਿਆਰਾਂ ਨਾਲ ਸੰਬੰਧਿਤ ਜਾਂ ਜਿਸ ਵਿੱਚ ਵੂਮਨ ਨੂੰ ਓਬਜੈਕਟੀਫਾਈ ਕੀਤਾ ਜਾਂਦਾ ਵਾ, ਇਹੋ ਜਿਹੇ ਗਾਣਿਆਂ 'ਤੇ ਵੀ ਪੂਰਨ ਪਾਬੰਦੀ ਹੈ।
ਜੀ। ਹਾਂ, ਠੀਕ ਹੈ।
ਅਗਰ ਇਸ ਦੀ ਉਲੰਘਣਾ ਕਰਦੇ ਆ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਚੈਕਿੰਗ ਸਰ ਕੀਤੀ, ਕੋਈ ਮਾਮਲਾ ਕੋਈ ਸਾਹਮਣੇ ਆਇਆ, ਕੋਈ ਚਲਾਨਿੰਗ ਕੀਤੀ ਗਈ ਹੈ ਹਜੇ ਤੱਕ?
ਹਾਂਜੀ, ਇੱਕ ਸਾਡੇ ਵੱਲੋਂ ਰੈਗੂਲਰ ਚੈਕਿੰਗ ਕੀਤੀ ਜਾ ਰਹੀ ਹੈ। ਹਜੇ ਤੱਕ ਤਾਂ ਪੈਲੇਸਿਸ ਪ੍ਰੋਪਰ ਇਸ ਚੀਜ਼ ਨੂੰ ਫੋਲੋ ਕਰ ਰਹੇ ਆ। ਅਗਰ ਕੋਈ ਵੀ ਇਸ ਚੀਜ਼ ਦੀ ਸਾਹਮਣੇ ਆਊਗੀ ਤਾਂ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਕੀ ਸਰ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ, ਕੀ ਸੁਨੇਹਾ ਰਹੂਗਾ ਤੁਹਾਡਾ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਜੋ ਪੰਜਾਬ ਦੇ ਵਿੱਚ ਕਲਚਰ ਆ, ਜਿਸ ਦੇ ਤਹਿਤ ਹਥਿਆਰ ਤੁਸੀਂ ਲਾਇਸੈਂਸ ਬਣਾਉਂਦੇ ਹੋ, ਹਥਿਆਰ ਲਾਇਸੈਂਸ ਬਣਾਉਣ ਦਾ ਪਰਪਸ ਸਿਰਫ ਇੰਨਾ ਹੁੰਦਾ ਵਾ ਕਿ ਤੋਂ ਤੁਹਾਨੂੰ ਕਿਸੇ ਤਰੀਕੇ ਦੀ ਥ੍ਰੈਟ ਆ ਜਾਂ ਸਿਕਿਉਰਿਟੀ ਦੀ ਲੋੜ ਆ ਜਾਂ ਤੁਹਾਨੂੰ ਕੋਈ ਖਤਰਾ ਵਾ, ਤਾਂ ਤੁਸੀਂ ਹਥਿਆਰ ਲਾਇਸੈਂਸ ਬਣਾ ਸਕਦੇ ਹੋ। ਬਟ ਇਸ ਚੀਜ਼ ਦੀ ਸਿਰਫ ਮਤਲਬ ਪ੍ਰਦਰਸ਼ਨੀ ਕਰਨਾ, ਦਿਖਾਵਾ ਕਰਨਾ, ਹਵਾ 'ਚ ਗੋਲੀਆਂ ਚਲਾਉਣਾ, ਇਹ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ, ਤੁਹਾਡੇ ਆਸ-ਪਾਸ ਰਹਿਣ ਵਾਲੇ ਲੋਕਾਂ ਦੀ ਸੇਫਟੀ ਦੇ ਵਿੱਚ ਕਾਫੀ ਵੱਡੀ ਉਲੰਘਣਾ ਕਰ ਸਕਦਾ ਵਾ। ਸੋ ਜੇ ਤੁਸੀਂ ਇਹੋ ਜਿਹੀ ਕੋਈ ਵੀ ਚੀਜ਼ ਪਾਉਂਦੇ ਹੋ ਤਾਂ ਤੁਹਾਡੇ ਉੱਪਰ ਮੁਕੱਦਮਾ ਵੀ ਦਰਜ ਕੀਤਾ ਜਾ ਸਕਦਾ ਅਤੇ ਇੱਕ ਵਾਰ ਐਫ ਆਈ ਆਰ ਦਰਜ ਹੋ ਗਈ ਤਾਂ ਸਾਡੇ 'ਤੇ ਪੂਰਾ ਜੀਵਨ ਪ੍ਰਭਾਵਿਤ ਹੋ ਜਾਂਦਾ ਵਾ, ਚਾਹੇ ਤੁਸੀਂ ਬਾਹਰ ਜਾਣਾ, ਕੋਈ ਨੌਕਰੀ ਲੈਣੀ, ਕੋਈ ਪੀ ਸੀ ਸੀ ਲੈਣੀ, ਸੋ ਹਰ ਚੀਜ਼ 'ਤੇ ਉਸ ਚੀਜ਼ ਦਾ ਇੰਪੈਕਟ ਪੈਂਦਾ ਵਾ। ਇਸ ਕਰਕੇ ਸਾਨੂੰ ਸਿਆਣੇ ਬਣਨਾ ਚਾਹੀਦਾ ਵਾ। ਅਸੀਂ ਜੇ ਕਿਸੇ ਵੀ ਤਰੀਕੇ ਨਾਲ, ਖਾਸ ਤੌਰ 'ਤੇ ਵਿਆਹ ਦੇ ਦੌਰਾਨ, ਜੋ ਕਿ ਜਿਵੇਂ ਡਰਿੰਕਿੰਗ ਵੀ ਕਰਦੇ ਹਾਂ, ਸੋ ਡਰਿੰਕਿੰਗ ਕਰਨਾ ਲੀਗਲ ਆ ਪੈਲਸ ਦੇ ਵਿੱਚ, ਤੁਸੀਂ ਅਗਰ ਦਾਰੂ ਲੀਗਲੀ ਲੈ ਕੇ ਆਏ ਹੋ, ਬਟ ਤੁਸੀਂ ਡਰਿੰਕਿੰਗ ਦੇ ਇਨਫਲੂਐਂਸ ਦੇ ਵਿੱਚ ਹਥਿਆਰ ਵਗੈਰਾ ਚਲਾਉਂਦੇ ਹੋ, ਮੈਂ ਉਹਨਾਂ ਨੂੰ ਇਹੀ ਸਲਾਹ ਦਊਂਗਾ ਕਿ ਤੁਸੀਂ ਹਥਿਆਰ ਆਪਣੇ ਕੋਲ ਉਸ ਟਾਈਮ ਨਾ ਰੱਖੋ ਜਾਂ ਉਸਨੂੰ ਕਿਸੇ ਸੇਫ ਕਸਟਡੀ ਦੇ ਵਿੱਚ ਰੱਖੋ ਤਾਂ ਕਿ ਇਸ ਤਰੀਕੇ ਦੀ ਕੋਈ ਵੀ ਪ੍ਰੋਬਲਮ ਨਾ ਆਵੇ।
ਜੀ ਬਿਲਕੁਲ, ਤਾਂ ਇਹ ਹਦਾਇਤਾਂ ਲੋਕ ਸੁਣ ਲੈਣ। ਪੁਲਿਸ ਸਖਤ ਹੋ ਚੁੱਕੀ ਹੈ, ਸਖਤ ਐਕਸ਼ਨ ਵੀ ਹੁਣ ਪੁਲਿਸ ਲਏਗੀ। ਜੇਕਰ ਤੁਸੀਂ ਵੀ ਵਿਆਹ ਸ਼ਾਦੀਆਂ ਦੇ ਵਿੱਚ ਆਪਣੀ ਟੌਰ ਬਣਾਉਣ ਦੇ ਵਾਸਤੇ ਹਵਾਈ ਫਾਇਰ ਕਰੋਗੇ ਤਾਂ ਤੁਹਾਡੀ ਟੌਰ ਦਾ ਨਤੀਜਾ ਤੁਹਾਨੂੰ ਜੇਲ੍ਹ ਹੋ ਸਕਦੀ ਹੈ। ਤਾਂ ਵਧੇਰੇ ਅਪਡੇਟਸ ਲਈ ਸਾਨੂੰ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।